ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਨੌਲੇਜ ਮਿਲਣੀ ਆ ਤੇ ਇਹ ਨੌਲੇਜ ਤੁਹਾਡੇ ਕੰਮ ਵੀ ਆਊਗੀ ਅੱਗੇ ਜਾ ਕੇ। ਤੇ ਇਹ ਸਾਡਾ ਜਿਹੜਾ ਸਿੱਖ ਇਤਿਹਾਸ ਵਾ, ਕਈ ਬੱਚਿਆਂ ਨੂੰ, ਸਾਡਿਆਂ ਨੂੰ ਸਿੱਖ ਇਤਿਹਾਸ ਦੇ ਬਾਰੇ ਨਹੀਂ ਪਤਾ। ਪਹਿਲਾਂ ਮੈਨੂੰ ਵੀ ਨਹੀਂ ਸੀ ਪਤਾ ਇਤਿਹਾਸ ਬਾਰੇ, ਫਿਰ ਜਦੋਂ ਬੱਚਾ ਅਗਾਂਹ ਪੜ੍ਹਦਾ, ਅੱਜ ਕੱਲ੍ਹ ਜਿਹੜਾ ਕਿਸੇ ਦਾ ਵੀ ਟਾਈਮ ਆ, ਉਹ ਨਹੀਂ ਹੈਗਾ ਬੁੱਕਾਂ ਪੜ੍ਹਨ ਦਾ। ਇਸ ਕਰਕੇ ਅਸੀਂ ਤੁਹਾਡੇ ਵਾਸਤੇ ਬੁੱਕਾਂ ਪੜ੍ਹ ਕੇ ਤੇ ਉਹਦੇ ਵਿੱਚ ਜੋ ਮੇਨ ਮੇਨ ਜ਼ਰੂਰੀ ਇਨਫੋਰਮੇਸ਼ਨ ਆ ਜਾਂ ਜਿਹੜੇ ਮੇਨ ਇਤਿਹਾਸ ਵਾ, ਉਹ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਮੇਰੇ ਭਰਾ ਬਣ ਕੇ, ਭੈਣ ਭਰਾ ਜਿਹੜੇ ਵੀ ਆ ਵੀਡੀਓ ਨੂੰ ਦੇਖਣ ਦੇ ਆ, ਆਪਣੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ, ਛੋਟਿਆਂ ਨੂੰ, ਜਿਹੜੇ ਆਪਣੇ ਮਾਂ ਪਿਓ ਨੂੰ ਤੁਸੀਂ ਇਹ ਵੀਡੀਓ ਸ਼ੇਅਰ ਕਰ ਸਕਦੇ, ਕਿਉਂਕਿ ਇਹਦੇ ਵਿੱਚ ਕੋਈ ਲੱਚਰਤਾ ਜਾਂ ਕੋਈ ਗੰਦ ਮੰਦ ਨਹੀਂ ਅਸੀਂ ਫੈਲਾ ਰਹੇ। ਅਸੀਂ ਸਿਰਫ ਆਪਣੇ ਇਤਿਹਾਸ ਨੂੰ ਸੁਣਾ ਰਹੇ ਹਾਂ, ਦੂਸਰੇ ਲੋਕਾਂ ਤੱਕ ਪਹੁੰਚਾ ਰਹੇ ਹਾਂ। ਠੀਕ ਆ ਜੀ। ਤੇ ਅੱਜ ਅਸੀਂ ਗੱਲ ਕਰਾਂਗੇ ਸਿੱਖ ਕੌਮ ਦੇ ਉਸ ਯੋਧੇ ਬਾਰੇ, ਜਿਸ ਨੇ ਕਦੇ ਵੀ ਆਪਣੇ ਰਾਜ ਦੇ ਵਿੱਚ ਕਦੇ ਵਿਤਕਰਾ ਨਹੀਂ ਸੀ ਕੀਤੀ, ਕਦੇ ਹਿੰਦੂ ਮੁਸਲਮਾਨ ਸਿੱਖ ਦੇ ਵਿੱਚ ਕਦੇ ਕੋਈ ਕੌਣ ਸਿੱਖ ਵਾ, ਉਹ ਸਿੱਖ ਰਾਜਾ, ਉਹਨੇ ਕਦੀ ਇਹ ਨਹੀਂ ਦੇਖਿਆ ਵੀ ਇਹ ਹਿੰਦੂ ਆ ਤੇ ਇਹ ਮੁਸਲਮਾਨ ਆ। ਇਸ ਕਰਕੇ ਉਸ ਨੂੰ ਕਿਹਾ ਜਾਂਦਾ ਵੀ ਮਹਾਰਾਜੇ ਰਣਜੀਤ ਸਿੰਘ ਦਾ ਸ਼ੇਰੇ ਪੰਜਾਬ ਦਾ ਰਾਜ ਸਭ ਤੋਂ ਵਧੀਆ ਰਾਜ ਸੀ। ਉੱਥੇ ਕਿਸੇ ਦਾ ਜ਼ਬਰਦਸਤੀ ਧਰਮ ਨਹੀਂ ਸੀ ਬਦਲਿਆ ਜਾਂਦਾ, ਕਿਸੇ ਦਾ ਜ਼ਬਰਦਸਤੀ ਉਹਦੇ ਨਾਲ ਔਰੰਗਜ਼ੇਬ ਦੇ ਵਾਂਗੂ ਕੋਈ ਜ਼ਬਰਦਸਤੀ ਨਹੀਂ ਸੀ ਕੀਤੀ ਜਾਂਦੀ। ਇਸ ਲਈ ਮਹਾਰਾਜੇ ਸ਼ੇਰੇ ਪੰਜਾਬ ਦਾ ਰਾਜ ਸਭ ਤੋਂ ਵਧੀਆ ਰਾਜ ਮੰਨਿਆ ਗਿਆ ਅੱਜ ਤੱਕ। ਤੇ ਇਹ ਗੱਲ ਸ਼ੁਰੂ ਹੁੰਦੀ ਆ 10ਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਗੋਬਿੰਦ ਸਿੰਘ ਜੀ ਸਾਹਿਬ ਜੀ ਦੇ ਟਾਈਮ ਦੀ। ਉਹਨਾਂ ਦੇ ਸਮੇਂ ਇੱਕ ਸਿੰਘ ਹੋਇਆ ਵਾ ਭਾਈ ਦਾਸਾ। ਇਤਿਹਾਸ ਵਿੱਚ ਕਿਧਰੇ ਕਿਧਰੇ ਉਹਨਾਂ ਦਾ ਨਾਮ ਬੁੱਧਾ ਵੀ ਆਉਂਦਾ ਆ। ਬੁੱਧਾ ਗੁਰੂ ਸਾਹਿਬ ਤੋਂ ਖੰਡੇ ਬਾਟੇ ਦੀ ਪੋਹਲ ਲੈਂਦਾ ਵਾ ਤੇ ਬਣ ਜਾਂਦਾ ਵਾ ਬੁੱਧ ਸਿੰਘ। ਤੇ ਇਸ ਬੁੱਧ ਸਿੰਘ ਨੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਜੰਗਾਂ ਲੜੀਆਂ ਤੇ ਉਹਨਾਂ ਜੰਗਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਸਾਥ ਦਿੱਤਾ ਸੀਗਾ। ਬੁੱਧ ਸਿੰਘ ਦੇ ਅੱਗੇ ਦੋ ਪੁੱਤਰ ਹੁੰਦੇ ਹਨ, ਨੋਧ ਸਿੰਘ ਤੇ ਚੰਦਾ ਸਿੰਘ। ਫਿਰ ਅੱਗੇ ਨੋਧ ਸਿੰਘ ਤੇ ਚੰਦਾ ਸਿੰਘ ਦਾ ਬਹੁਤ ਸਮਾਂ ਜੰਗਾਂ ਵਿੱਚ ਹੀ ਲੰਘ ਜਾਂਦਾ ਵਾ। ਤੇ ਅੱਗੋਂ ਫਿਰ ਨੋਧ ਸਿੰਘ ਦੇ ਚਾਰ ਪੁੱਤਰ ਹੁੰਦੇ ਆ। ਉਹਨਾਂ ਚੋਂ ਚਾਰ ਪੁੱਤਰ, ਉਹਨਾਂ ਚੋਂ ਇੱਕ ਪੁੱਤ ਦਾ ਨਾਮ ਸੀ ਸਰਦਾਰ ਚੜ੍ਹਤ ਸਿੰਘ। ਚੜ੍ਹਤ ਸਿੰਘ ਉਹੀ ਆ ਜਿਹਨੇ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਹਰੀ ਸਿੰਘ ਭੰਗੀ, ਸਰਦਾਰ ਤਾਰਾ ਸਿੰਘ ਗੈਬਾ, ਇਹਨਾਂ ਸਿੰਘਾਂ ਸਰਦਾਰਾਂ ਦੇ ਨਾਲ ਸਰਦਾਰ ਚੜ੍ਹਤ ਸਿੰਘ ਜੀ ਨੇ ਅਹਿਮਦ ਸ਼ਾਹ ਅਬਦਾਲੀ ਨੂੰ ਚੱਡਿਆਂ 'ਚ ਪੂਛ ਲੈ ਕੇ ਭੱਜਣ ਲਈ ਮਜਬੂਰ ਕਰ ਦਿੱਤਾ ਸੀ। ਇਹ ਤੇ ਫਿਰ ਅੱਗੇ ਤੇ ਸਰਦਾਰ ਚੜ੍ਹਤ ਸਿੰਘ ਦੇ ਘਰ ਅੱਗੇ ਇੱਕ ਫਿਰ ਪੁੱਤਰ ਦਾ ਜਨਮ ਹੁੰਦਾ ਆ, ਜਿਹਦਾ ਨਾਮ ਸੀ ਮਹਾ ਸਿੰਘ। ਮਹਾ ਸਿੰਘ ਆਪਣੇ ਪਿਤਾ ਵਾਂਗ, ਦਾਦੇ ਵਾਂਗ ਤੇ ਆਪਣੇ ਪੜਦਾਦੇ ਵਾਂਗ ਜੰਗੀ ਜਰਨੈਲ ਸੀ, ਸੂਰਮਾ ਸੀ, ਦਲੇਰ ਸੀ ਤੇ ਬਹਾਦਰ ਸੀ। ਤੇ ਇਸ ਬਹਾਦਰ ਸੂਰਮੇ ਦਲੇਰਾਂ ਦੇ ਘਰ ਵਿੱਚ ਫੇਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਮਹਾ ਸਿੰਘ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜੋ ਅੱਗੋਂ ਜਾ ਕੇ ਖਾਲਸਾ ਰਾਜ ਦੀ ਨੀਂਹ ਰੱਖਦਾ ਹੈ। ਉਹਦਾ ਨਾਮ ਰੱਖਿਆ ਜਾਂਦਾ ਹੈ ਰਣਜੀਤ ਸਿੰਘ। ਹੁਣ ਇੱਥੇ ਕਈ ਥਾਵਾਂ ਤੇ ਇਸ ਰਣਜੀਤ ਸਿੰਘ ਦਾ ਨਾਮ ਕੁਝ ਹੋਰ ਵੀ ਦੱਸਿਆ ਜਾ ਰਿਹਾ ਵਾ, ਕਈਆਂ ਥਾਵਾਂ ਤੇ ਰਣਜੀਤ ਸਿੰਘ ਦੱਸਿਆ ਜਾ ਰਿਹਾ। ਫਿਰ ਮੈਂ ਰਣਜੀਤ ਸਿੰਘ ਇੱਥੇ ਨਾਮ ਇਸ ਕਰਕੇ ਲਿਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਰਣਜੀਤ ਸਿੰਘ ਬਾਰੇ ਪਤਾ ਵਾ, ਇਸ ਕਰਕੇ ਮੈਂ ਰਣਜੀਤ ਸਿੰਘ ਲਿਆ ਵਾ। ਉੱਦਾਂ ਇੱਥੇ ਦੱਸਦੇ ਆ ਕਿ ਪਹਿਲਾਂ ਸਰਦਾਰ ਜਿਹੜੇ ਰਣਜੀਤ ਸਿੰਘ ਸੀਗੇ ਮਹਾਰਾਜ, ਉਹਨਾਂ ਦਾ ਨਾਮ ਬੁੱਧ ਸਿੰਘ, ਸ਼ਾਇਦ ਬੋਧ ਸਿੰਘ ਰੱਖਿਆ ਸੀ ਤੇ ਉਹਨਾਂ ਨੇ ਕੋਈ ਜੰਗ ਕੋਈ ਲੜੀ ਸੀ ਤੇ ਬਾਅਦ ਚ ਉਹਨਾਂ ਦੇ ਜਿਹੜੇ ਆ, ਉਹਨਾਂ ਦੇ ਪਿਤਾ ਜੀ ਨੇ ਉਹਨਾਂ ਦਾ ਨਾਂ ਰਣਜੀਤ ਸਿੰਘ ਰੱਖਿਆ ਸੀ। ਤੇ ਇਹ ਤੇ ਹੁਣ ਤੁਹਾਨੂੰ ਮੈਂ ਦੱਸਿਆ ਰਣਜੀਤ ਸਿੰਘ ਦਾ ਪਰਿਵਾਰਕ ਪਿਛੋਕੜ। ਇਹ ਜਿਹੜਾ ਮਹਾਰਾਜਾ ਰਾਜਾ ਰਣਜੀਤ ਸਿੰਘ ਸੀਗਾ, ਇਹ ਕਿਉਂ ਇਹਦਾ ਰਾਜ ਚੰਗਿਆ ਮੰਨਿਆ ਜਾਂਦਾ ਸੀ, ਕਿਉਂ ਇਹਨੂੰ ਅਨਪੜ੍ਹ ਰਾਜਾ ਹੋ ਕੇ ਵੀ ਕਿਉਂ ਇੰਨੀ ਸਿਆਣਪ, ਸੂਝ-ਬੂਝ ਤੇ ਬਹਾਦਰੀ ਵਾਲਾ ਸੀਗਾ। ਤੇ ਇਹ ਜਿਹੜਾ ਬਹਾਦਰੀ, ਸੂਝ-ਬੂਝ ਤੇ ਸਿਆਣਪ ਇਹ ਇਹਨਾਂ ਨੂੰ ਵਿਰਸਿਆਂ ਦੇ ਵਿੱਚੋਂ ਪਿੱਛੋਂ ਹੀ ਮਿਲੀ ਆ। ਤੇ ਦੂਸਰੇ ਪਾਸਿਓਂ ਇਹਨਾਂ ਨੂੰ ਕਲਗੀਧਰ ਦਾ ਥਾਪੜਾ ਵੀ ਸੀ। ਉਹਨਾਂ ਦਾ ਕਲਗੀਧਰ ਜੀ ਦਾ ਇਹਨਾਂ ਨੂੰ ਥਾਪੜਾ ਸੀ, ਉਹਨਾਂ ਦਾ ਆਸ਼ੀਰਵਾਦ ਉਹਨਾਂ ਦੇ ਨੱਕੜ ਦਾਦੇ ਬੁੱਧ ਸਿੰਘ ਨੂੰ ਮਿਲਿਆ ਸੀ। ਹੁਣ ਜਿੱਥੇ ਆਪਾਂ, ਠੀਕ ਆ, ਕਲਗੀਧਰ ਮਹਾਰਾਜ ਦਾ ਇਹਨਾਂ ਉੱਤੇ ਥਾਪੜਾ ਸੀ, ਉਹਨਾਂ ਦੇ ਨੱਕੜ ਦਾਦੇ ਬਾਬਾ ਬੁੱਧ ਸਿੰਘ ਜੀ ਨੂੰ ਮਿਲਿਆ ਸੀ ਆਸ਼ੀਰਵਾਦ। ਹੁਣ ਜਿੱਥੇ ਆਪਾਂ ਉਹਨਾਂ ਦੇ ਪਰਿਵਾਰਕ ਪਿਛੋਕੜ ਦੀ ਗੱਲ ਕਰ ਹੀ ਲਈ ਆ, ਮੈਨੂੰ ਲੱਗਦਾ ਸਾਨੂੰ ਉਸ ਚੀਜ਼ ਦੀ ਵੀ ਗੱਲ ਕਰ ਲੈਣੀ ਚਾਹੀਦੀ ਆ ਕਿ ਜਿਸ ਕੁੱਖ ਚੋਂ ਮਹਾਰਾਜੇ ਰਣਜੀਤ ਸਿੰਘ ਨੇ ਜਨਮ ਲਿਆ ਸੀ, ਉਸ ਬਹਾਦਰ ਮਾਂ ਦੀ ਵੀ ਗੱਲ ਕਰ ਲਈਏ ਜਿਸ ਕੁੱਖ ਚੋਂ ਉਸ ਮਹਾਰਾਜੇ ਰਣਜੀਤ ਸਿੰਘ ਨੇ ਜਨਮ ਲਿਆ ਸੀਗਾ। ਹੁਣ ਹੁੰਦਾ ਕੀ ਹੈ, ਜੀਂਦ ਦਾ ਰਾਜਾ ਗਜਪਤ, ਉਹਦੇ ਘਰ ਧੀ ਜਨਮ ਲੈਂਦੀ ਆ। ਤੇ ਉਸ ਟਾਈਮ ਜਿਹੜਾ ਵਾ, ਜਦੋਂ ਘਰ ਦੇ ਵਿੱਚ ਧੀ ਜਨਮ ਲੈਂਦੀ ਆ ਤੇ ਉਹਨਾਂ ਦੇ ਘਰ ਦੇ ਵਿੱਚ ਸਰਨਾਟਾ ਛਾ ਜਾਂਦਾ ਵਾ, ਹਨੇਰ ਹੋ ਜਾਂਦਾ ਵਾ, ਸਾਰੇ ਉਦਾਸ ਹੋ ਜਾਂਦੇ ਆ ਜਦੋਂ ਘਰ ਦੇ ਵਿੱਚ ਧੀ ਜੰਮ ਪੈਂਦੀ ਆ। ਤੇ ਕਿਉਂਕਿ ਉਸ ਟਾਈਮ ਕੀ ਹੁੰਦਾ ਸੀਗਾ ਪੁਰਾਣੇ ਸਮਿਆਂ ਦੇ ਵਿੱਚ, ਜਦੋਂ ਜੰਗਾਂ ਯੁੱਧ ਚੱਲਦੇ ਹੁੰਦੇ ਸੀ, ਜਦੋਂ ਇੱਕ ਰਾਜਾ ਦੂਜੇ ਰਾਜੇ ਨੂੰ ਹਰਾ ਦਿੰਦਾ ਸੀ ਤੇ ਉਹ ਉਹਨਾਂ ਦੀ ਘਰ ਦੀ ਧੀ, ਜਨਾਨੀਆਂ, ਔਰਤਾਂ, ਜਿੰਨੀਆਂ ਵੀ ਔਰਤਾਂ ਉਹਨਾਂ ਦੀ ਇੱਜ਼ਤ ਲੁੱਟਦੇ ਸੀਗੇ, ਉਹਨਾਂ ਨਾਲ ਗਲਤ ਕੰਮ ਕਰਦੇ ਸੀਗੇ। ਤੇ ਰਾਜਿਆਂ ਨੂੰ ਫਿਰ ਜਦੋਂ ਉਹਨਾਂ ਨੂੰ ਹਰਾ ਦਿੰਦੇ ਸੀ ਤੇ ਫਿਰ ਉਹਨਾਂ ਦੀਆਂ ਚੱਕ ਕੇ ਲੈ ਜਾਂਦੇ ਸੀ ਔਰਤਾਂ ਨੂੰ। ਇਸ ਕਰਕੇ ਉਸ ਟਾਈਮ ਤੇ ਉਹ ਉਦਾਸ ਹੋ ਗਏ, ਕਿਉਂਕਿ ਉਸ ਟਾਈਮ ਤੇ ਜੰਗਾਂ ਯੁੱਧਾਂ ਦੇ ਟਾਈਮ ਚੱਲ ਰਹੇ ਸੀਗੇ ਤੇ ਉਹ ਨਹੀਂ ਸੀ ਚਾਹੁੰਦਾ ਵੀ ਉਹਨਾਂ ਦੀ ਇੱਜ਼ਤ ਵੀ ਇਸ ਤਰੀਕੇ ਨਾਲ ਖਿਲਰੇ।
ਤੇ ਹੁੰਦਾ ਕੀ ਆ, ਫਿਰ ਉਹ ਸਾਰੇ ਜਣੇ ਮਿਲ ਕੇ ਪਲਾਨ ਬਣਾਉਂਦੇ ਆ ਕਿ ਕੁੜੀ ਆਪਾਂ ਨਹੀਂ ਰੱਖਣੀ। ਉਹ ਕੀ ਕਰਦੇ ਆ, ਪੁਰਾਣੇ ਸਮਿਆਂ 'ਚ ਕਰਦੇ ਹੁੰਦੇ ਸੀ, ਬੱਚੇ ਨੂੰ ਮਾਰਨ ਲਈ, ਨਵ ਜੰਮੇ ਬੱਚੇ ਨੂੰ ਮਾਰਨ ਲਈ, ਉਹ ਇੱਕ ਪਾਣੀ ਦੇ ਵਿੱਚ ਫੀਮ ਘੋਲ ਕੇ ਤੇ ਬੱਚੇ ਨੂੰ ਪਿਲਾ ਦਿੰਦੇ ਸੀਗੇ। ਉਹਦੇ ਨਾਲ ਬੱਚਾ ਸੁੱਤਾ ਰਹਿੰਦਾ ਸੀ। ਤੇ ਜਦੋਂ ਬੱਚਾ ਸੁੱਤਾ ਰਹੂਗਾ, ਨਾ ਬੱਚੇ ਨੇ ਦੁੱਧ ਪੀਣਾ, ਨਾ ਬੱਚੇ ਨੇ ਪੀਣਾ ਪਾਣੀ। ਤੇ ਉਹ ਬੱਚੀ ਨੂੰ ਕੀ ਕਰਦੇ ਆ, ਉਹਨੂੰ ਫੀਮ ਵਾਲਾ ਪਾਣੀ ਦੇ ਕੇ ਉਹਨੂੰ ਘੜੇ ਦੇ ਵਿੱਚ ਬੰਦ ਕਰਕੇ ਤੇ ਉਹਨੂੰ ਜ਼ਮੀਨ ਦੇ ਵਿੱਚ ਦੱਬ ਆਉਂਦੇ ਆ ਜਾ ਕੇ। ਤੇ ਥੋੜ੍ਹਾ ਹੀ ਸਮਾਂ ਹੁੰਦਾ ਵਾ ਤੇ ਉੱਧਰੋਂ ਇੱਕ ਬਾਬਾ ਸਾਧੂ ਦੇ ਕਹਿਣ ਤੇ, ਇੱਕ ਸਾਧੂ ਹੁੰਦਾ ਸੀ ਉਸ ਟਾਈਮ ਤੇ, ਤੇ ਉਹਨੂੰ ਕਿਧਰੇ ਇਹ ਗੱਲ ਦਾ ਪਤਾ ਲੱਗ ਗਿਆ ਤੇ ਉਹਨੇ ਫਿਰ ਰਾਜੇ ਘਰ ਗਿਆ। ਤੇ ਉਹ ਅੱਗੇ ਬਹੁਤ ਲੰਬੀ ਸਟੋਰੀ, ਪਰ ਮੈਂ ਤੁਹਾਨੂੰ ਸ਼ੋਰਟਲੀ ਦੇ ਵਿੱਚ ਸੁਣਾ ਦੇਣ ਲੱਗਾ। ਫਿਰ ਉਹ ਬਾਬੇ ਨੇ ਕਿਹਾ ਸੀਗਾ ਰਾਜੇ ਨੂੰ ਵੀ ਤੂੰ ਬੱਚੀ ਮਾਰ ਆ, ਮਤਲਬ ਵੀ ਤੂੰ ਬੱਚੀ ਮਾਰੀ ਇੱਕ। ਤੇ ਉਹ ਫਿਰ ਰਾਜਾ ਕੀ ਕਰਦਾ, ਥੋੜ੍ਹਾ ਹੀ ਸਮਾਂ ਹੁੰਦਾ ਵਾ ਤੇ ਉਹ ਰਾਜਾ ਕੱਢ ਲਿਆਉਂਦਾ, ਕਿਉਂਕਿ ਹਜੇ ਬੱਚੀ ਨੱਪੀ ਨੂੰ ਥੋੜ੍ਹਾ ਹੀ ਸਮਾਂ ਹੋਇਆ ਸੀ, ਤੇ ਉਹ ਬੱਚੀ ਕੱਢ ਲਿਆਉਂਦਾ, ਕਿਉਂਕਿ ਜਿਹੜੀ ਫੀਮ ਦਾ ਅਸਰ ਆ, ਉਹ ਮਰਨ ਦੇ ਵਿੱਚ ਇਹਦੇ 4 ਤੋਂ 5 ਘੰਟੇ ਲੱਗਦੇ ਆ ਬੱਚੇ ਨੂੰ ਮਰਨ ਦੇ ਵਿੱਚ। ਤੇ ਉਹ ਹਜੇ ਥੋੜ੍ਹਾ ਹੀ ਟਾਈਮ ਹੋਇਆ ਸੀਗਾ ਤੇ ਉਹ ਜਾ ਕੇ ਬੱਚੀ ਕੱਢ ਲਿਆਉਂਦੇ। ਉਹਦੇ ਸਾਹ ਚੱਲਣ ਦੇ ਸੀਗੇ ਜਦੋਂ ਕੱਢੀ ਬੱਚੀ ਨੂੰ। ਤੇ ਉਹ ਕੀ ਕਰਦੇ ਆ, ਲਾਗੇ ਜਿਹੜੇ ਵੈਦ ਵੂਦ ਆ, ਉਹ ਫਿਰ ਸਾਰੇ ਉਹ ਜਿਹੜੇ ਆ ਉਹਨੂੰ ਲੱਗ ਪੈਂਦੇ ਆ ਬੱਚੀ ਨੂੰ ਠੀਕ ਕਰਨ ਦੇ ਵਿੱਚ, ਤੇ ਉਹ ਥੋੜ੍ਹੇ ਦਿਨਾਂ ਤੱਕ ਬੱਚੀ ਉਹ ਠੀਕ ਵੀ ਹੋ ਜਾਂਦੀ ਆ। ਤੇ ਫਿਰ ਕੀ ਹੁੰਦਾ ਵਾ ਕਿ ਉਹ ਬੱਚੀ ਜਦੋਂ ਠੀਕ ਹੋ ਜਾਂਦੀ ਆ ਤੇ ਫਿਰ ਉਹ ਜਿਹੜੀ ਬੱਚੀ ਸੀਗੀ ਉਹਨੂੰ ਜਦੋਂ ਬਾਹਰ ਕੱਢਿਆ ਜਾਂਦਾ, ਫਿਰ ਉਸ ਬੱਚੀ ਦਾ ਨਾਮ ਰੱਖਿਆ ਜਾਂਦਾ ਵਾ ਰਾਜ ਕੌਰ। ਰਾਜ ਕੌਰ ਉਹੀ ਰਾਜ ਕੌਰ ਆ ਜਿਸ ਦਾ ਅੱਗੇ ਜਾ ਕੇ ਮਹਾ ਸਿੰਘ ਨਾਲ ਵਿਆਹ ਹੁੰਦਾ ਹੈ ਤੇ ਇਸ ਰਾਜ ਕੌਰ ਦੀ ਕੁੱਖ ਚੋਂ ਪੈਦਾ ਹੁੰਦਾ ਹੈ maharaja ranjit singh। ਹੁਣ ਅਸੀਂ ਇਤਿਹਾਸ ਦੇ ਵਿੱਚ ਅਸੀਂ ਜਦੋਂ ਕਿਸੇ ਕਿਰਦਾਰ ਦੀ ਵਡਿਆਈ ਕਰਦੇ ਹਾਂ ਤਾਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਸਾਡੀ ਉਹ ਨਾਇਕ, ਉਹ ਬਹਾਦਰ ਸੀ, ਬਹੁਤ ਦਲੇਰ ਸੀ, ਬੜਾ ਵੱਡਾ ਯੋਧਾ ਸੀ, ਸੂਰਮਾ ਸੀਗਾ। ਪਰ ਅੱਜ ਮੈਂ ਸਿਰਫ ਮੂੰਹ ਨਾਲ ਵਡਿਆਈ ਨਹੀਂ ਕਰੂੰਗਾ, ਅੱਜ ਮੈਂ ਤੁਹਾਨੂੰ ਉਦਾਹਰਨਾਂ ਵੀ ਦੇਵਾਂਗਾ ਕਿ ਵਾਕਈ ਸਾਡਾ ਰਾਜਾ ਰਣਜੀਤ ਸਿੰਘ ਕਿੰਨਾ ਸਿਆਣਾ, ਸੂਝਵਾਨ ਤੇ ਬਹਾਦਰ ਇੱਕ ਯੋਧਾ ਸੀਗਾ। ਹੁਣ ਜਿਹੜਾ ਇੱਥੇ ਹੁੰਦਾ ਕੀ ਆ, ਆਪਾਂ ਉਹਨਾਂ ਦੇ ਬਚਪਨ ਦੀ ਗੱਲ ਕਰ ਲੈਂਦੇ ਆ। ਬਚਪਨ ਵਿੱਚ ਉਹ ਕਿੰਨੇ ਸਿਆਣੇ ਸੀ, ਕਿੰਨੇ ਦੂਰ ਅੰਦੇਸ਼ੀ ਵਾਲੇ ਸੀ, ਤੁਹਾਨੂੰ ਇਸ ਗੱਲ ਤੋਂ ਪਤਾ ਲੱਗ ਜਾਊਗਾ। ਰਣਜੀਤ ਸਿੰਘ ਦੀ ਉਮਰ ਹਾਲੇ 5 ਕੁ ਸਾਲ ਦੀ ਸੀ ਜਦੋਂ ਉਹਨਾਂ ਨੂੰ ਚੇਚਕ ਦੀ ਬਿਮਾਰੀ ਹੋ ਜਾਂਦੀ ਆ ਤੇ ਇਸ ਬਿਮਾਰੀ ਕਰਕੇ ਉਹਦੀ ਇੱਕ ਅੱਖ ਚਲੀ ਜਾਂਦੀ ਆ। ਜਦੋਂ ਰਣਜੀਤ ਸਿੰਘ ਨੂੰ ਇਹ ਗੱਲ ਦਾ ਪਤਾ ਲੱਗਦਾ ਆ ਕਿ ਉਹਨਾਂ ਦੀ ਇੱਕ ਅੱਖ ਚਲੀ ਗਈ ਆ, ਤੇ ਉਹ ਹੋਰਾਂ ਦੂਜਿਆਂ ਬੱਚਿਆਂ ਦੇ ਵਾਂਗੂ ਉਦਾਸ ਨਹੀਂ ਹੁੰਦੇ ਜਾਂ ਰੋਂਦੇ ਨਹੀਂ ਆ। ਉਹ ਤੇ ਸਗੋਂ ਕਹਿੰਦੇ ਆ ਕਿ ਵਧੀਆ, ਹੁਣ ਸਗੋਂ ਮੈਂ ਸਾਰਿਆਂ ਨੂੰ ਆਪਣੀ ਇੱਕ ਅੱਖ ਨਾਲ ਵੇਖਾਂਗਾ। ਇੱਕ ਅੱਖ ਦਾ ਕਹਿਣ ਦਾ ਭਾਵ ਕਿ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਾਂਗਾ, ਮੇਰੇ ਲਈ ਸਾਰੇ ਬਰਾਬਰ ਆ, ਕੋਈ ਭੇਦਭਾਵ ਨਹੀਂ। ਤੇ ਇਹ ਜਿਹੜੀ ਗੱਲ ਆ, ਸਾਨੂੰ ਉਹਨਾਂ ਦੇ ਰਾਜ ਦੇ ਵਿੱਚ ਵੀ ਵੇਖਣ ਲਈ ਮਿਲੀ ਆ। ਆਪਣੇ ਰਾਜ ਵਿੱਚ ਜਾਤੀ ਦਾ ਜਾਂ ਧਰਮ ਦੇ ਆਧਾਰ ਤੇ ਕੋਈ ਵਿਤਕਰਾ ਨਹੀਂ ਸੀ ਕੀਤੀ। ਹੁਣ ਇੱਥੇ ਆਪਾਂ ਇੱਕ ਐਗਜ਼ਾਮਪਲ ਲੈ ਲੈਂਦੇ ਆ। ਇੱਕ ਉਸ ਟਾਈਮ ਤੇ ਮਹਾਰਾਜਾ ਜੀ ਆਪਣੇ ਏਰੀਏ ਦੇ ਵਿੱਚ ਚੱਕਰ ਲਾ ਰਹੇ ਸੀ, ਉੱਥੇ ਇੱਕ ਮੁਸਲਮਾਨ ਭਰਾ ਸਾਡਾ ਰੋ ਰਿਹਾ ਸੀ ਤੇ ਮਹਾਰਾਜੇ ਨੂੰ ਦੇਖ ਕੇ, ਤੇ ਮਹਾਰਾਜੇ ਨੇ ਉਹਨੂੰ ਪੁੱਛਿਆ ਵੀ ਤੂੰ ਕਿਉਂ ਰੋਨਾ ਵਾ? Maharaja ranjit singh ਕਹਿੰਦੇ, ਤੂੰ ਕਿਉਂ ਰੋ ਰਿਹਾ? ਉਹ ਕਹਿੰਦਾ, ਮੈਂ ਕੀ ਕਰਾਂ, ਕਹਿੰਦਾ ਸਾਡੇ ਕਹਿੰਦਾ ਇਲਾਕੇ ਦਾ ਰਾਜਾ ਸਿੱਖ ਵਾ ਤੇ ਉਹਨੇ ਕੁਰਾਨ ਸ਼ਰੀਫ ਆਪਣੀ ਪਵਿੱਤਰ ਆਪਣਾ ਉਹ ਲਿਖਿਆ ਸੀ ਕੁਰਾਨ ਸ਼ਰੀਫ, ਤੇ ਮਤਲਬ ਉਦੋਂ ਜਿਹੜਾ ਲਿਖਦਾ ਸੀ ਉਹਨੂੰ ਇਨਾਮ ਦਿੰਦਾ ਸੀ, ਤੇ ਰਾਜਾ ਕਹਿੰਦਾ ਸੀ ਉਹਨੂੰ ਉਹਦੇ ਕੋਲੋਂ ਕੁਰਾਨ ਸ਼ਰੀਫ ਲੈ ਕੇ ਤੇ ਉਹਨੂੰ ਇਨਾਮ ਦਿੱਤਾ ਸੀ। ਫਿਰ ਰਾਜੇ ਨੇ ਉਹਨੂੰ ਮੋਹਰਾਂ ਦਿੱਤੀਆਂ ਉਸ ਟਾਈਮ ਤੇ ਜੋ ਵੀ ਚੱਲਦਾ ਸੀਗਾ, ਮੋਹਰਾਂ, ਸੋਨਾ। ਤੇ ਇਸ ਕਰਕੇ ਆਪਾਂ ਇਹ ਐਗਜ਼ਾਮਪਲ ਤੋਂ ਸਮਝ ਸਕਦੇ ਹਾਂ ਕਿ ਮਹਾਰਾਜੇ ਰਣਜੀਤ ਸਿੰਘ ਨੇ ਕਦੀ ਕਿਸੇ ਦੇ ਵਿੱਚ ਵਿਤਕਰਾ ਨਹੀਂ ਸੀ ਕੀਤੀ, ਭਾਵੇਂ ਉਹ ਭਾਈ ਮੁਸਲਮਾਨ ਸੀ, ਭਾਵੇਂ ਹਿੰਦੂ ਸੀ, ਭਾਵੇਂ ਸਿੱਖ ਸੀ। ਆਪਣੇ ਹਿੰਦੂ ਮੰਦਰਾਂ ਦੇ ਵਿੱਚ ਵੀ ਕਈ ਥਾਵਾਂ ਤੇ ਸੋਨਾ ਚੜਾਇਆ ਮਹਾਰਾਜਾ ਰਣਜੀਤ ਸਿੰਘ ਨੇ। ਇੱਥੋਂ ਦੇਖ ਸਕਦੇ ਹਾਂ ਵੀ ਬਰਾਬਰਤਾ ਰੱਖੀ ਆ। ਗੋਲਡਨ ਟੈਂਪਲ ਤੇ ਆਪਣੇ ਅੰਮ੍ਰਿਤਸਰ, ਉੱਥੇ ਵੀ ਸੋਨਾ ਚੜਾਇਆ। ਸਾਰੇ ਧਰਮਾਂ ਨੂੰ ਬਰਾਬਰ ਸਮਝਦੇ ਸੀਗੇ ਤੇ ਹਮੇਸ਼ਾ ਸਭ ਨੂੰ ਇੱਕ ਅੱਖ ਨਾਲ ਹੀ ਵੇਖਿਆ ਉਹਨਾਂ ਨੇ। ਤੇ ਇੱਥੋਂ ਅਸੀਂ ਉਹਨਾਂ ਦੀ ਸਿਆਣਪ ਜਾਂ ਸੂਝ-ਬੂਝ ਦਾ ਪਤਾ ਲਗਾ ਸਕਦੇ ਹਾਂ। ਤੇ ਜੇ ਹੁਣ ਅਸੀਂ ਗੱਲ ਕਰੀਏ ਉਸ ਦੀ ਬਹਾਦਰੀ ਦੀ, ਤਾਂ 10 ਸਾਲ ਦੀ ਉਮਰ ਵਿੱਚ ਰਾਜਾ ਰਣਜੀਤ ਸਿੰਘ ਆਪਣੇ ਪਿਤਾ ਦੇ ਨਾਲ ਜੰਗ ਦੇ ਮੈਦਾਨ ਵਿੱਚ ਚਲਾ ਗਿਆ ਸੀ ਤੇ ਉਸ 10 ਸਾਲ ਦੇ ਰਣਜੀਤ ਸਿੰਘ ਨੇ ਆਪਣੀ ਯੁੱਧ ਕਲਾ ਦੇ ਜੌਹਰ ਦਿਖਾਏ ਸਨ। ਉਸ ਮੈਦਾਨੇ ਜੰਗ ਵਿੱਚ ਆਪਣੇ ਯੁੱਧ ਕਲਾ ਦੇ ਜੌਹਰ ਦਿਖਾਏ ਸਨ। ਹੁਣ ਗੱਲ ਕਰੀਏ ਉਹਨਾਂ ਦੀ ਜਿਹੜੀ ਆ ਸੂਝ-ਬੂਝ ਦੀ, ਸੂਝ-ਬੂਝ ਦੀ ਗੱਲ ਕਰੀਏ ਤਾਂ 12 ਸਾਲ ਦਾ ਰਣਜੀਤ ਸਿੰਘ ਦਾ ਪਿਓ ਇੱਕ ਜੰਗ ਵਿੱਚ ਜ਼ਖਮੀ ਹੋ ਜਾਂਦਾ ਆ, ਤੇ ਜਦ ਜ਼ਖਮੀ ਹੋ ਜਾਂਦਾ ਵਾ ਤੇ ਉਸ ਨੂੰ ਘਰ ਭੇਜ ਦਿੱਤਾ ਜਾਂਦਾ ਵਾ, ਤੇ ਤਾਂ ਉਹ ਘਰ ਆ ਜਾਂਦਾ ਵਾ। ਤਾਂ ਉਦੋਂ ਉਹ 12 ਸਾਲ ਦਾ ਰਣਜੀਤ ਸਿੰਘ ਆਪਣਾ ਪਿਤਾ ਦੀ ਫੌਜ ਦੀ ਅਗਵਾਈ ਕਰਦਾ ਆ। ਅਗਵਾਈ ਕਰਦਾ ਮਤਲਬ ਲੀਡ ਕਰਦਾ ਆ। ਇੱਕ ਵਾਰ ਸੋਚ ਕੇ ਦੇਖੋ, ਉਹਦੇ ਪਿਤਾ ਦੀ ਫੌਜ ਵਿੱਚ ਕਿੰਨੇ ਕਿੰਨੇ ਪੁਰਾਣੇ ਸਿੰਘ ਹੋਣਗੇ ਜੋ ਉਹਦੇ ਪਿਓ ਦੀ ਉਮਰ ਦੇ ਜਾਂ ਉਹਦੇ ਪੜਦਾਦੇ ਦਾਦੇ ਦੀ ਉਮਰ ਦੇ ਹੋਣਗੇ, ਜਿਨ੍ਹਾਂ ਨੂੰ ਸਦੀਆਂ ਤੋਂ, ਦਹਾਕਿਆਂ ਤੋਂ ਜੰਗ ਦਾ ਅਭਿਆਸ ਆ, ਫਿਰ ਵੀ ਉਸ 12 ਸਾਲ ਦੇ ਬੱਚੇ ਦੀ ਗੱਲ ਮੰਨਦੇ ਆ। ਕਿਉਂ? ਕਿਉਂਕਿ 12 ਸਾਲ ਦਾ ਉਹ ਰਣਜੀਤ ਸਿੰਘ ਜੰਗ ਦੀ ਅਗਵਾਈ ਕਰ ਰਿਹਾ ਵਾ। ਮੈਂ ਸੋਚ ਕੇ ਦੇਖੋ, ਉਹ ਰਣਜੀਤ ਸਿੰਘ ਕਿੰਨਾ ਸਿਆਣਾ ਤੇ ਸੂਝਵਾਨ ਹੋਊਗਾ।
ਉਹ ਰਣਜੀਤ ਸਿੰਘ ਕਿੰਨਾ ਸਿਆਣਾ ਤੇ ਸੂਝਵਾਨ ਹੋਊਗਾ। ਵੀਡੀਓ ਦੇ ਵਿੱਚ ਆਪਾਂ ਸਿਰਫ ਇੰਨਾ ਹੀ ਦੱਸਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਥੱਲੇ ਕਮੈਂਟ ਦੇ ਵਿੱਚ ਪਾਰਟ 2 ਲਿਖ ਦਿਓ। ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਅੱਗੇ ਵੀ ਇਤਿਹਾਸ ਦੱਸਾਂਗੇ ਕਿ ਸਾਡੀ ਜਿਹੜਾ ਵਾ ਕਿੰਨਾਂ ਨਾਲ ਉਹਨਾਂ ਦਾ ਪਹਿਲਾ ਵਿਆਹ ਹੋਇਆ ਤੇ ਕਿੰਨਾਂ ਨਾਲ ਆਖਰੀ ਵਿਆਹ ਹੋਇਆ, ਤੇ ਕੋਹੀਨੂਰ ਹੀਰੇ ਦੀ ਵੀ ਸਟੋਰੀ ਦੱਸਾਂਗੇ। ਜੇ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਜਿਨ੍ਹਾਂ ਨੇ ਐਂਡ ਤੱਕ ਦੇਖਿਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਜੇ ਤੁਸੀਂ ਸਾਡੀ ਵੀਡੀਓ ਪੂਰੀ ਨਹੀਂ ਵੇਖਦੇ ਤਾਂ YouTube ਵੀ ਫਿਰ ਸਾਡੀ ਵੀਡੀਓ ਨੂੰ ਪ੍ਰਮੋਟ ਨਹੀਂ ਕਰਦਾ, ਕਿਉਂਕਿ YouTube ਨੂੰ ਲੱਗਦਾ ਵਾ ਕਿ ਇਸ ਵੀਡੀਓ ਦੇ ਵਿੱਚ ਕੁਝ ਵਧੀਆ ਨਹੀਂ ਹੈਗਾ ਤੇ ਇਸ ਕਰਕੇ ਉਹ ਪ੍ਰਮੋਟ ਨਹੀਂ ਕਰਦਾ। ਇਸ ਕਰਕੇ ਜਦੋਂ ਤੁਸੀਂ ਸਰਚ ਕਰੋਗੇ ਸਿਰਫ ਉਦੋਂ ਹੀ ਸਾਡੀ ਵੀਡੀਓ ਜਾਣੀ ਆ, ਵੈਸੇ YouTube ਸਾਡੀ ਜਿਹੜੀ ਆ ਐਲਗੋਰਿਦਮ ਨਾਲ ਨਹੀਂ ਸੈਂਡ ਕਰੂਗਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।